Himachal ਗੌਰਮੈਂਟ ਜਿਹੜੀ ਹੈ ਉਹ ਮੂਕ ਦਰਸ਼ਕ ਬਣੀ ਹੋਈ ਹੈ। ਪਹਿਲੀ ਗੱਲ ਤਾਂ ਇਹ ਹੈ ਕਿ ਮੈਂ ਸਿੱਖਾਂ ਨੂੰ ਅਪੀਲ ਕਰਦਾ ਕਿ ਸਾਨੂੰ ਇਹੋ ਜਿਹੀ ਜਗ੍ਹਾ ਤੇ ਜਾਣਾ ਨਹੀਂ ਚਾਹੀਦਾ ਜਿੱਥੇ ਸਾਡੀ ਇੱਜ਼ਤ ਨਹੀਂ ਹੈ। ਤੇ ਜੇ ਹਿਮਾਚਲ ਸਰਕਾਰ, ਜੇ ਅਸੀਂ ਸਿੱਖ ਭਾਈਚਾਰਾ ਨਾ ਵੀ ਦੇਖੀਏ, ਐਜ਼ ਏ ਟੂਰਿਸਟ ਵੀ ਵੇਖੀਏ, ਤੇ ਜੇ ਟੂਰਿਸਟਾਂ ਨਾਲ ਇਸ ਤਰ੍ਹਾਂ ਦਾ ਵਿਵਹਾਰ ਹੋਊਗਾ, ਇਸ ਤਰ੍ਹਾਂ ਦੀਆਂ ਘਟੀਆ ਹਰਕਤਾਂ ਹੋਣਗੀਆਂ, ਤੇ ਇਹ ਹਿਮਾਚਲ ਸਰਕਾਰ ਵਾਸਤੇ ਵੀ ਸਹੀ ਨਹੀਂ, ਹਿਮਾਚਲ ਸਟੇਟ ਵਾਸਤੇ ਵੀ ਸਹੀ ਨਹੀਂ ਹੈ। ਜੋ 2 ਦਸੰਬਰ ਦੇ ਹੁਕਮਨਾਮੇ ਨੂੰ ਅਕਾਲ ਪੁਰਖ ਦੀ ਬਖਸ਼ਿਸ਼ ਦੇ ਨਾਲ ਅਕਾਲ ਗੁਰੂ ਹਰਗੋਬਿੰਦ ਸਾਹਿਬ ਤੋਂ ਵਰੋਸਾਏ ਤਖਤ ਤੋਂ ਜਿਹੜਾ ਹੁਕਮਨਾਮਾ ਹੋਇਆ, ਉਸ ਮੁਤਾਬਕ ਜਿਹੜੀ ਭਰਤੀ ਹੋਈ ਰਹੀ ਹੈ, ਸੰਗਤ ਉਸੇ ਨੂੰ ਜਿਹੜਾ ਸਹੀ ਕਰ ਸਾਰੇ।
ਇਹ ਯਾਰ ਉਹ ਇਹ
ਚੀਮਾ ਜੀ ਕਹਿੰਦੇ ਨੇ ਇਹ ਗੈਰ ਕਾਨੂੰਨੀ ਹੈ, ਇਹ ਜਿਹੜੀ ਭਰਤੀ ਹੋ ਰਹੀ ਗੈਰ ਕਾਨੂੰਨੀ।
ਇਹ ਕੋਈ ਗੈਰ ਕਾਨੂੰਨੀ ਕਿਵੇਂ ਹੋ ਗਈ ਹੈ? ਅਕਾਲ ਤਖਤ ਸਾਹਿਬ ਤੋਂ ਮਾਨਤਾ ਪ੍ਰਾਪਤ ਹੈ, ਜਿਹੜੀ ਅਕਾਲ ਤਖਤ ਸਾਹਿਬ ਤੋਂ ਮਾਨਤਾ ਪ੍ਰਾਪਤ ਹੈ ਹੋਊਗੀ ਗੈਰ ਕਾਨੂੰਨੀ
ਇੱਕ
ਉਹ ਕਹਿੰਦੇ ਚੋਣ ਕਮਿਸ਼ਨ ਵੱਲੋਂ ਸਾਨੂੰ ਮਾਨਤਾ ਦਿੱਤੀ।
ਸਰਕਾਰ ਮੁਤਾਬਕ, ਲੇਕਿਨ ਪੰਥ ਵੱਲੋਂ ਮਾਨਤਾ। ਇੱਕ ਧੜੇ ਨੇ ਤਾਂ ਸਮੇਟਤਾ, ਦੂਜੇ ਧੜੇ ਨੇ ਸਮੇਟਿਆ ਹੀ ਨਹੀਂ ਜੀ। ਉਹਨੇ ਆਪਣੀ ਵੱਖਰੀ ਭਰਤੀ, ਵੱਖਰੀ ਸੁਰ ਜਾਰੀ ਰੱਖੀ, ਜਿਹੜੀ ਕਿ ਮੰਦਭਾਗੀ ਸੀ।
ਬਲਵਿੰਦਰ ਸਿੰਘ ਭੁੰਦੜ ਵੱਲੋਂ ਜਥੇਦਾਰਾਂ ਨੂੰ ਬੀਜੇਪੀ ਦਾ ਏਜੰਟ ਕਿਹਾ ਗਿਆ, ਕਿਵੇਂ ਦੇਖਦੇ ਹੋ ਸਾਰੇ ਬਿਆਨ ਨੂੰ?
ਸੁਖਬੀਰ ਬਾਦਲ
ਚਲੋ ਕਹੀ ਜਾਣ ਜੀ, ਕੋਈ ਗੱਲ ਨਹੀਂ ਜੀ।
ਹਾਂ ਤਨਵੀਰ,
ਉਹ ਪੰਜ ਪ੍ਰਧਾਨੀ ਜਿਹੜੀ ਹੁੰਦੀ ਹੈ, ਉਹ ਪੰਜ ਪ੍ਰਧਾਨੀ ਸਿਰਮੌਰ ਹੁੰਦੀ ਹੈ।
ਹੁਣ ਜਾਇਜ਼ ਕਿਹੜੀ ਭਰਤੀ ਨੂੰ ਸਮਝਿਆ ਜਾਵੇ, ਜਿਹੜੀ ਅੱਜ ਸ਼ੁਰੂ ਹੋਣ ਜਾ ਰਹੀ ਹੈ ਜਾਂ ਪਹਿਲਾਂ ਜਿਹੜੀ ਹੋ ਚੁੱਕੀ ਹੈ?
ਜੋ 2 ਦਸੰਬਰ ਦੇ ਹੁਕਮਨਾਮੇ ਨੂੰ ਅਕਾਲ ਪੁਰਖ ਦੀ ਬਖਸ਼ਿਸ਼ ਦੇ ਨਾਲ ਅਕਾਲ ਗੁਰੂ ਹਰਗੋਬਿੰਦ ਸਾਹਿਬ ਤੋਂ ਵਰੋਸਾਏ ਤਖਤ ਤੋਂ ਜਿਹੜਾ ਹੁਕਮਨਾਮਾ ਹੋਇਆ, ਉਸ ਮੁਤਾਬਕ ਜਿਹੜੀ ਭਰਤੀ ਹੋਈ ਰਹੀ ਹੈ, ਸੰਗਤ ਉਸੇ ਨੂੰ ਜਿਹੜਾ ਸਹੀ ਕਰ ਰਹੀ ਹੈ।
ਗਿਆਨੀ ਜੀ ਚੀਮਾ
ਸਿੰਘ ਸਾਹਿਬ, ਜਿਹੜੀ ਭਰਤੀ ਤੋਂ ਬਾਅਦ ਜਿਹੜਾ ਪੈਸਾ ਜਿਹੜਾ ਖਾਤੇ ਜਮ੍ਹਾਂ ਕਰਾਉਣਾ ਪੈਂਦਾ, ਅਕਾਲੀ ਦਲ ਦੇ ਖਾਤੇ ਜਾਣਾ ਹੈ ਜਾਂ ਉਹ ਵੱਖਰਾ ਖਾਤਾ?
ਭਰਤੀ ਹੋਣੀ ਆ, ਹਾਂ, ਖਾਤੇ 'ਚ ਪਾਉਣਾ, ਉਹ ਕਿਹੜੇ ਖਾਤੇ 'ਚ ਪਾਉਣਾ?
ਉਹ ਇਹਨਾਂ ਨੇ ਦੇਖਣਾ ਪੰਜ ਮੈਂਬਰੀ ਕਮੇਟੀ ਨੇ ਕੀ ਕਰਨਾ ਕੀ ਨਹੀਂ ਕਰਨਾ।
ਕੋਈ ਫੀਸ ਹੈ ਨਹੀਂ ਜੀ। ਕਿੰਨੇ ਦੀ ਸ਼ੁਰੂਆਤ ਹੋਵੇਗੀ, ਪਰਚੀ ਕਿੰਨੇ ਤੋਂ ਲੱਗੀ?
ਮੈਨੂੰ ਇਹਦੇ ਬਾਰੇ ਕੋਈ ਜਾਣਕਾਰੀ ਨਹੀਂ। ਇਹ ਪੰਜ
ਕੋਈ
ਪਰ ਕਿਉਂਕਿ ਉਹਨਾਂ ਦੇ ਵੱਲੋਂ ਕਿਹਾ
ਮੈਂਬਰੀ ਕਮੇਟੀ ਨੂੰ ਸਵਾਲ ਕਰਿਓ ਸਾਰੇ।
ਇਹ ਯਾਰ ਉਹ ਇਹ
ਚੀਮਾ ਜੀ ਕਹਿੰਦੇ ਨੇ ਇਹ ਗੈਰ ਕਾਨੂੰਨੀ ਹੈ, ਇਹ ਜਿਹੜੀ ਭਰਤੀ ਹੋ ਰਹੀ ਗੈਰ ਕਾਨੂੰਨੀ।
ਇਹ ਕੋਈ ਗੈਰ ਕਾਨੂੰਨੀ ਕਿਵੇਂ ਹੋ ਗਈ ਹੈ? ਅਕਾਲ ਤਖਤ ਸਾਹਿਬ ਤੋਂ ਮਾਨਤਾ ਪ੍ਰਾਪਤ ਹੈ, ਜਿਹੜੀ ਅਕਾਲ ਤਖਤ ਸਾਹਿਬ ਤੋਂ ਮਾਨਤਾ ਪ੍ਰਾਪਤ ਹੈ ਹੋਊਗੀ ਗੈਰ ਕਾਨੂੰਨੀ
ਇੱਕ
ਉਹ ਕਹਿੰਦੇ ਚੋਣ ਕਮਿਸ਼ਨ ਵੱਲੋਂ ਸਾਨੂੰ ਮਾਨਤਾ ਦਿੱਤੀ ਗਈ ਅਕਾਲੀ ਦਲ ਨੂੰ।
ਸਰਕਾਰ ਮੁਤਾਬਕ, ਲੇਕਿਨ ਪੰਥ ਵੱਲੋਂ ਮਾਨਤਾ ਉਹ ਦਿੱਤੀ ਹੋਊਗੀ ਜੀ,
ਸਿੰਘ ਸਾਹਿਬ, ਜਿਹੜਾ 2 ਦਸੰਬਰ ਦਾ ਆਦੇਸ਼ ਸੀ, ਉਹ 'ਚ ਦੋ ਮੁੱਖ ਗੱਲਾਂ ਸੀ। ਇੱਕ ਤਾਂ ਸਾਰੇ ਚੁੱਲ੍ਹੇ ਸਮੇਟ ਕੇ ਇੱਕ ਝੰਡੇ ਥੱਲੇ ਆਉਣਾ।
ਪਰ ਸਮੇਟਿਆ ਨਹੀਂ ਨਾ ਗਿਆ ਜੀ।
ਜੀ।
ਇੱਕ ਧੜੇ ਨੇ ਤਾਂ ਸਮੇਟਤਾ, ਦੂਜੇ ਧੜੇ ਨੇ ਸਮੇਟਿਆ ਹੀ ਨਹੀਂ ਜੀ। ਉਹਨੇ ਆਪਣੀ ਵੱਖਰੀ ਭਰਤੀ, ਵੱਖਰੀ ਸੁਰ ਜਾਰੀ ਰੱਖੀ, ਜਿਹੜੀ ਕਿ ਮੰਦਭਾਗੀ ਸੀ।
ਬਲਵਿੰਦਰ ਸਿੰਘ ਭੁੰਦੜ ਵੱਲੋਂ ਜਥੇਦਾਰਾਂ ਨੂੰ ਬੀਜੇਪੀ ਦਾ ਏਜੰਟ ਕਿਹਾ ਗਿਆ, ਕਿਵੇਂ ਦੇਖਦੇ ਹੋ ਸਾਰੇ ਬਿਆਨ ਨੂੰ?
ਸੁਖਬੀਰ ਬਾਦਲ
ਚਲੋ ਕਹੀ ਜਾਣ ਜੀ, ਕੋਈ ਗੱਲ ਨਹੀਂ ਜੀ।
ਸੁਖਬੀਰ ਬਾਦਲ ਅੱਜ ਧਾਮੀ ਸਾਹਿਬ ਨੂੰ ਮਿਲਣ ਵਾਸਤੇ ਪਹੁੰਚੇ ਹੁਸ਼ਿਆਰਪੁਰ ਜੀ,
ਚਲੋ ਕੋਈ ਗੱਲ ਨਹੀਂ, ਮਤਲਬ ਜਾਣਾ ਚਾਹੀਦਾ ਜੀ।
ਵਾਪਸੀ ਹੋ ਸਕਦੀ ਹੈ?
ਨਹੀਂ, ਮੈਨੂੰ ਇਹਦੇ ਬਾਰੇ ਕੋਈ ਜਾਣਕਾਰੀ ਨਹੀਂ।
ਸਿੰਘ ਸਾਹਿਬ, ਮੇਰਾ ਅੱਧਾ ਸਵਾਲ ਸੀ। ਦੂਸਰਾ ਜਿਹੜਾ ਇਹ ਗੱਲ ਕਹੀ ਗਈ ਸੀ ਕਿ 7 ਮੈਂਬਰੀ ਕਮੇਟੀ ਜਿਹੜੀ ਹੈ ਉਹ ਬਣਾਈ ਜਾਵੇ, ਧਾਮੀ ਸਾਹਿਬ ਨੂੰ ਉਹਦਾ ਜਿਹੜਾ ਅਗਵਾਈ ਕਰਨ ਦੀ ਜ਼ਿੰਮੇਵਾਰੀ ਦਿੱਤੀ ਸੀ, ਪਰ ਦੋ ਮੈਂਬਰ
ਧਾਮੀ ਸਾਹਿਬ ਆਪ ਹੀ ਅਸਤੀਫਾ ਦੇ ਕੇ ਗਏ ਆ ਨਾ ਜੀ, ਉਹਨਾਂ ਨੂੰ ਕਿਸੇ ਨੇ ਕੱਢਿਆ ਤਾਂ ਹੈ ਨਹੀਂ, ਉਹ ਤਾਂ ਆਪ ਹੀ ਅਸਤੀਫਾ ਆਪਣੀ ਇੱਛਾ ਨਾਲ ਦੇ ਕੇ ਗਏ।
ਜਿਹੜੇ ਕਿ ਸਿੱਧੇ ਤੌਰ ਤੇ ਅਸੀਂ ਕਹਿ ਸਕਦੇ ਅਕਾਲੀ ਦਲ ਨਾਲ ਜੁੜੇ ਆ, ਉਹ ਇਸ ਕਮੇਟੀ ਤੋਂ ਆਪਣੇ ਆਪ ਨੂੰ ਵੱਖ ਕਰ ਲੈਂਦੇ, ਇਹ ਕਿੱਦਾਂ ਦੇਖਦੇ ਹੋ?
ਚਲੋ ਕੋਈ ਗੱਲ ਨਹੀਂ ਜੀ, ਅਸੀਂ ਤਾਂ 7 ਮੈਂਬਰੀ ਬਣਾਈ ਸੀ, ਪਰ ਗੁਰੂ ਸਾਹਿਬ ਦੀ ਜਿਹੜੀ ਪੰਜ ਪ੍ਰਧਾਨੀ ਦੀ ਰਵਾਇਤ ਆ, ਉਹ ਪੰਜ ਪ੍ਰਧਾਨੀ ਰਹਿ ਗਈ, ਤੇ ਚਲੋ ਇਹ ਵੀ ਠੀਕ ਹੈ ਜੀ।
ਪਰ ਜਿਹੜੇ ਨਵੇਂ ਸਿੰਘ ਸਾਹਿਬ ਥਾਪੇ ਗਏ ਨੇ, ਉਹਨਾਂ ਨੇ ਵੀ ਇਹ ਗੱਲ ਕਹੀ ਹੈ ਕਿ 2 ਦਸੰਬਰ ਦੇ ਆਦੇਸ਼ਾਂ ਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਬਦਲਾਅ ਨਹੀਂ ਕੀਤਾ ਜਾਏਗਾ।
ਫੈਸਲੇ ਬਦਲਾਵ ਨਹੀਂ ਆਵੇ।
ਬਹੁਤ ਚੰਗੀ ਗੱਲ ਹੈ ਜੀ, ਮੈਂ ਉਹਨਾਂ ਦੇ ਇਸ ਬਿਆਨ ਦੀ ਸਲਾਹਨਾ ਕਰਦਾ ਜੀ। ਜੇ ਉਹਨਾਂ ਨੇ ਇਹ ਗੱਲ ਕਹੀ ਹੈ ਤੇ ਉਹਨਾਂ ਨੂੰ ਇਸ ਬਿਆਨ ਜਿਹੜੀ ਗੱਲ ਦੇ ਉੱਤੇ ਦ੍ਰਿੜਤਾ ਨਾਲ ਪਹਿਰਾ ਵੀ ਦੇਣਾ ਚਾਹੀਦਾ, ਔਰ ਮੈਂ ਉਹਨਾਂ ਦੀ ਤਾਰੀਫ ਕਰਦਾ ਇਸ ਗੱਲੋਂ ਜੀ।
ਠੀਕ।
ਧਾਮੀ ਸਾਹਿਬ, ਇੱਕ ਹਿਮਾਚਲ ਦੇ ਵਿੱਚ ਪੰਜਾਬੀ ਸਿੱਖਾਂ ਦੇ ਨਾਲ ਕਾਫੀ ਧੱਕਾ ਕੀਤਾ ਜਾ ਰਿਹਾ।
ਇਹ ਸ਼ੁਰੂ ਤੋਂ ਹੀ ਬਹੁਤ ਜ਼ਿਆਦਾ ਹਿਮਾਚਲ ਦੇ ਵਿੱਚ ਸਿੱਖਾਂ ਦੇ ਨਾਲ ਜਿਹੜਾ ਹੈ ਉਹ ਧੱਕਾ ਜਿਹੜਾ ਹੈ ਉਹ ਹੋ ਰਿਹਾ ਔਰ ਹਿਮਾਚਲ ਗੌਰਮੈਂਟ ਜਿਹੜੀ ਹੈ ਉਹ ਮੂਕ ਦਰਸ਼ਕ ਬਣੀ ਹੋਈ ਹੈ।
ਹੱਥ ਨਾਲ ਰੱਖੋ ਸਰ।
ਪਹਿਲੀ ਗੱਲ ਤਾਂ ਇਹ ਹੈ ਕਿ ਮੈਂ ਸਿੱਖਾਂ ਨੂੰ ਅਪੀਲ ਕਰਦਾ ਕਿ ਸਾਨੂੰ ਇਹੋ ਜਿਹੀ ਜਗ੍ਹਾ ਤੇ ਜਾਣਾ ਨਹੀਂ ਚਾਹੀਦਾ ਜਿੱਥੇ ਸਾਡੀ ਇੱਜ਼ਤ ਨਹੀਂ ਹੈ। ਜੋ ਸਾਡੇ ਕਿਉਂਕਿ ਜਿਹੜਾ ਹਿਮਾਚਲ ਹੈ ਇਹ ਸਾਰਾ ਟੂਰਿਜ਼ਮ ਬੇਸਡ ਸਟੇਟ ਹੈ। ਜੇ ਟੂਰਿਸਟ ਉੱਥੇ ਆਉਂਦਾ ਤੇ ਹਿਮਾਚਲ ਸਟੇਟ ਦਾ ਰੈਵਨਿਊ ਜਿਹੜਾ ਹੈ ਉਹ ਪੈਦਾ ਹੁੰਦਾ ਤੇ ਸਟੇਟ ਜਿਹੜੀ ਚੱਲਦੀ ਹੈ। ਤੇ ਜੇ ਹਿਮਾਚਲ ਸਰਕਾਰ, ਜੇ ਅਸੀਂ ਸਿੱਖ ਭਾਈਚਾਰਾ ਨਾ ਵੀ ਦੇਖੀਏ, ਐਜ਼ ਏ ਟੂਰਿਸਟ ਵੀ ਵੇਖੀਏ, ਤੇ ਜੇ ਟੂਰਿਸਟਾਂ ਨਾਲ ਇਸ ਤਰ੍ਹਾਂ ਦਾ ਵਿਵਹਾਰ ਹੋਊਗਾ, ਇਸ ਤਰ੍ਹਾਂ ਦੀਆਂ ਘਟੀਆ ਹਰਕਤਾਂ ਹੋਣਗੀਆਂ, ਤੇ ਇਹ ਹਿਮਾਚਲ ਸਰਕਾਰ ਵਾਸਤੇ ਵੀ ਸਹੀ ਨਹੀਂ, ਹਿਮਾਚਲ ਸਟੇਟ ਵਾਸਤੇ ਵੀ ਸਹੀ ਨਹੀਂ ਹੈ। ਔਰ ਸਿੱਖਾਂ ਦੇ ਨਾਲ ਜਿਹੜਾ ਧੱਕਾ ਕਰਨਾ, ਝੰਡੇ ਉਤਰਾਣੇ, ਇਹ ਸਭ ਤੋਂ ਵੱਡਾ ਜਿਹੜਾ ਮੰਦਭਾਗੀ ਜਿਹੜੀ ਗੱਲ ਹੈ।
ਸਿੰਘ ਸਾਹਿਬ, ਉਸ ਤੋਂ ਬਾਅਦ ਅਗਲਾ ਜਿਹੜਾ ਇਹ ਵਿਵਾਦ ਇਹ ਇੱਥੋਂ ਤੱਕ ਵੱਧ ਗਿਆ ਕਿ ਸਿੱਖ ਨੌਜਵਾਨਾਂ ਵੱਲੋਂ ਹਿਮਾਚਲ ਦੀਆਂ ਬੱਸਾਂ ਦੇ ਉੱਤੇ ਸੰਤ ਜਰਨੈਲ ਸਿੰਘ ਉਹਨਾਂ ਦੀਆਂ ਤਸਵੀਰਾਂ ਲਾਈਆਂ ਜਾ ਰਹੀਆਂ ਔਰ ਇਹ ਕਿਹਾ ਜਾ ਰਿਹਾ ਕਿ ਜਿਹੜੀ ਬੱਸ ਦੇ ਉੱਤੇ ਫੋਟੋ ਨਹੀਂ ਹੋਏਗੀ ਉਹਨੂੰ ਪੰਜਾਬ 'ਚ ਐਂਟਰ ਨਹੀਂ ਹੋਣ ਦਿੱਤਾ ਜਾਏਗਾ।
ਹਿਮਾਚਲ ਦੀਆਂ ਬੱਸਾਂ ਦੇ ਉੱਪਰ ਭਿੰਡਰਾਂ ਦੇ ਪੋਸਟਰ
ਉਹਨਾਂ ਦੇ ਲਈ ਕੀ ਸੁਨੇਹਾ ਜੀ?
ਬਿਲਕੁਲ, ਜੇ ਦੇਖੋ, ਜੇ ਪੰਜਾਬੀ ਨੌਜਵਾਨਾਂ ਨੂੰ, ਚਾਹੇ ਉਹ ਹਿੰਦੂ ਨੇ ਚਾਹੇ ਸਿੱਖ ਹੈ, ਕੋਈ ਵੀ ਹੈ, ਜੇ ਉਹਨਾਂ ਨੂੰ ਹਿਮਾਚਲ ਵਾਲੇ ਰੋਕਦੇ ਆ ਤੇ ਫਿਰ ਪੰਜਾਬ ਦੇ ਨੌਜਵਾਨਾਂ ਨੂੰ ਵੀ ਮਜਬੂਰੀ ਬਸ ਰੋਕਣਾ ਜਿਹੜਾ ਹੈ ਉਹ ਮਜਬੂਰ ਹੋ ਜਾਂਦੇ ਨੇ।
ਜੀ।
ਫਿਰ ਉਹ ਕੀ ਕਰਨਗੇ ਪੰਜਾਬ ਦੇ ਨੌਜਵਾਨ? ਜੇ ਹਿਮਾਚਲ ਸਟੇਟ ਜਿਹੜੀ ਹੈ ਉਹ ਰੋਕ ਨਹੀਂ ਪਾ ਰਹੀ ਹੈ ਤੇ ਪੰਜਾਬ ਦੇ ਨੌਜਵਾਨ ਫਿਰ ਕਰਨਗੇ ਕੀ? ਇਹ ਉਹਨਾਂ ਦੇ ਜਿਹੜਾ ਗੁੱਸੇ ਦੀ ਨਿਸ਼ਾਨੀ ਹੈ ਕਿ ਉਹਨਾਂ ਨਾਲ ਧੱਕਾ ਹੋ ਰਿਹਾ ਤੇ ਉਹ ਧੱਕੇ ਦੇ ਵਿਰੁੱਧ ਜਿਹੜਾ ਉਹ ਕੀ ਕਰਨ ਫਿਰ ਉਹ। ਇਸ ਕਰਕੇ ਜੋ ਕਰ ਰਹੇ ਨੇ, ਭਾਵੇਂ ਮੈਂ ਉਹਦੇ ਨਾਲ ਸਹਿਮਤ ਹੋਵਾਂ ਨਾ ਹੋਵਾਂ ਵੱਖਰਾ ਵਿਸ਼ਾ ਹੈ, ਪਰ ਇਹ ਉਹਨਾਂ ਦੀ ਮਜਬੂਰੀ ਹੈ। ਸਰਕਾਰਾਂ ਨੂੰ ਚਾਹੀਦਾ ਹੈ ਕਿ ਜੇ ਇਹ ਚੀਜ਼ਾਂ ਉਹ ਬੰਦ ਕਰਾਉਣਾ ਚਾਹੁੰਦੀਆਂ ਨੇ ਤੇ ਪਹਿਲਾਂ ਹਿਮਾਚਲ ਦੇ ਵਿੱਚ ਜਿਹੜੇ ਉੱਥੇ ਗੁੰਡਾ ਅਨਸਰ ਨੇ ਜਿਹੜੇ ਸਿੱਖਾਂ ਨੂੰ ਪਰੇਸ਼ਾਨ ਕਰਦੇ, ਉਹਨਾਂ ਨੂੰ ਸਮਝਾਇਆ ਜਾਵੇ, ਉਹਨਾਂ ਨੂੰ ਜੇਲ੍ਹਾਂ 'ਚ ਬੰਦ ਕੀਤਾ ਜਾਵੇ।
ਧੰਨਵਾਦ।
ਚਲੋ, ਧਾਮੀ ਸਾਹਿਬ ਬੜੇ ਸਿਆਣੇ ਨੇ, ਸੁਲਝੇ ਨੇ, ਉਹਨਾਂ ਨੇ ਫੈਸਲਾ ਲੈਣਾ, ਜੋ ਵੀ ਫੈਸਲਾ ਲੈਣਗੇ ਅਕਾਲ ਪੁਰਖ ਭਲਾ ਕਰੇ। ਹੁਕਮਨਾਮੇ ਨਾਲ ਜੇ ਖੜਾਉਣਗੇ ਤੇ ਪੰਥ ਇੱਜ਼ਤ ਮਾਨ ਸਤਿਕਾਰ ਜ਼ਰੂਰ ਦੇਊਗਾ ਜੀ।